ਸਲਾਮ, ਨਮਸਤੇ, ਆਦਾਬ, ਸਤਿ ਸ਼੍ਰੀ ਅਕਾਲ, ਜੈ ਸਾਈਂ ਜੀ ਦੀ। ਸੰਤ ਲੋਕਾਂ, ਫਕੀਰ ਲੋਕਾਂ ਬਾਬਾ ਜੀ ਰੱਬ ਨੂੰ ਹੀ ਜਿਹੜਾ ਹੈ ਉਹ ਗੁਰੂ ਆਖਿਆ, ਮੁਰਸ਼ਦ ਆਖਿਆ। ਜ਼ਰਾ ਸਮਝਣਾ, ਇਹੋ ਜਿਹੀ ਸਵੇਰ ਜੋ ਅੱਖਾਂ ਵਿੱਚ ਆ ਕੇ ਕਦੇ ਨਹੀਂ ਮਿਟਦੀ, ਅੱਖਾਂ ਵਿੱਚ ਸਮਾ ਜਾਂਦੀ ਹੈ, ਅੱਖਾਂ ਦਾ ਹਿੱਸਾ ਬਣ ਜਾਂਦੀ ਹੈ। ਜਿਸ ਨੇ ਆਪਣੇ ਅੰਦਰ ਵੇਖ ਲਿਆ, ਉਸ ਦੀ ਅੱਖਾਂ ਵਿੱਚ ਸਦਾ ਪ੍ਰਭਾਤ ਹੁੰਦਾ ਹੈ ਬਾਬਾ ਜੀ। ਜਦ ਬੱਦਲ ਕਾਲੀਆਂ ਜ਼ੁਲਫਾਂ ਦਾ ਆਪਣੇ ਮੁਖੜੇ ਤੋਂ ਚੱਕਦਾ ਹੈ, ਫਿਰ ਹੁੰਦੀ ਏ ਪ੍ਰਭਾਤ, ਪ੍ਰਭਾਤ ਹੁੰਦਾ ਹੈ। ਉਹ ਜਿੱਥੇ ਵੇਖਦਾ ਹੈ, ਜਿਸ ਨੂੰ ਵੇਖਦਾ ਹੈ, ਜਿਸ ਦੀ ਅੱਖ ਵਿੱਚ ਝਾਂਕਦਾ ਹੈ, ਉੱਥੇ ਵੀ ਬਾਬਾ ਜੀ ਫਿਰ ਹਨੇਰੇ ਟੁੱਟਣ ਲੱਗਦੇ ਹੈ। ਪਰ ਇਸ ਨੂੰ ਕਿਸੇ ਸ਼ਬਦ ਵਿੱਚ ਬੰਨ੍ਹਿਆ ਨਹੀਂ ਜਾ ਸਕਦਾ, ਰਾਗਾਂ ਵਿੱਚ ਬੰਨ੍ਹਿਆ ਨਹੀਂ ਜਾ ਸਕਦਾ। ਇਸ ਲਈ ਸਤਿਗੁਰ ਕਬੀਰ ਜੀ ਮਹਾਰਾਜ ਕਹਿੰਦੇ ਨੇ, ਅਬ ਗੁਰੂ ਦਿਲ ਵਿੱਚ ਦੇਖਿਆ। ਜ਼ਰਾ ਗੌਰ ਕਰਨਾ, ਅਬ ਗੁਰੂ ਦਿਲ ਵਿੱਚ ਦੇਖਿਆ, ਗਾਵਣ ਕੋ ਕੁਛ ਨਾ ਕਬੀਰਾ। ਕਹਿੰਦੇ ਜਦੋਂ ਅਸੀਂ ਗਾਉਂਦੇ ਸੀ ਉਦੋਂ ਅਸੀਂ ਉਹਨੂੰ ਜਾਣਿਆ ਹੀ ਨਹੀਂ ਸੀ। ਪਹਿਲਾਂ ਅਸੀਂ ਕਿੰਨਾ ਗਾਉਂਦੇ ਸੀ, ਕਿੰਨਾ ਗੁਣਗੁਣਾਉਂਦੇ ਸੀ, ਕਿੰਨੀਆਂ ਪ੍ਰਾਰਥਨਾਵਾਂ ਕੀਤੀਆਂ, ਕਿੰਨੀਆਂ ਸਤੁਤੀਆਂ ਕੀਤੀਆਂ ਭਾਈ, ਕਿੰਨੇ ਭਜਨ ਗਾਏ, ਕਿੰਨੇ ਕੀਰਤਨ ਕੀਤੇ, ਅਸੀਂ ਨਹੀਂ ਉਹਨੂੰ ਜਾਣਦੇ। ਜ਼ਰਾ ਸਮਝਣਾ, ਕਬੀਰਾ ਜਬ ਹਮ ਗਾ ਤਬ ਜਾਣਾ ਗੁਰੂ ਨਾ। ਕਹਿੰਦੇ ਅਸੀਂ ਜਾਣਦੇ ਨਹੀਂ ਸੀ, ਸਿਰਫ ਸੁਣਦੇ ਰਹਿੰਦੇ ਸੀ, ਪਰ ਹੁਣ ਪਤਾ ਲੱਗਿਆ ਕਿ ਜੋ ਨਹੀਂ ਜਾਣਦਾ ਉਹੀ ਬੋਲਦਾ ਹੈ ਭਾਈ। ਜ਼ਰਾ ਗੌਰ ਕਰਨਾ, ਜਿਹਨੇ ਅੰਬ ਚੂਪਿਆ ਕਹਿੰਦੇ ਉਹ ਬੋਲਦੇ ਨਹੀਂ, ਜਿਹਨੇ ਛਿੱਲੜ ਖਾਧੇ ਆ ਉਹ ਬੋਲੀ ਜਾਂਦੇ ਆ। ਸੋ ਜੋ ਜਾਣਦਾ ਹੈ ਉਸ ਲਈ ਬੋਲਣਾ ਬੜਾ ਹੀ ਮੁਸ਼ਕਲ ਹੁੰਦਾ ਬਾਬਾ ਜੀ, ਲਗਭਗ ਅਸੰਭਵ ਹੀ ਹੋ ਜਾਂਦਾ ਹੈ। ਵੱਧ ਤੋਂ ਵੱਧ ਕੋਈ ਇਸ਼ਾਰਾ ਕੀਤਾ ਜਾ ਸਕਦਾ ਹੈ, ਬਿਆਨ ਨਹੀਂ ਕੀਤਾ ਜਾ ਸਕਦਾ। ਸੂਨ ਮੰਡਲ ਵਿੱਚ ਘਰ ਕੀਤਾ, ਬਾਜੇ ਸ਼ਬਦ ਰਸਾਨ। ਸਤਿਗੁਰ ਕਬੀਰ ਜੀ ਮਹਾਰਾਜ ਕਹਿੰਦੇ ਨੇ, ਕਹਿੰਦੇ ਜਿਵੇਂ ਹੀ ਅੰਦਰ ਪ੍ਰਵੇਸ਼ ਹੋਇਆ, ਇੱਕ ਵਿਸ਼ਾਲ ਸ਼ੂਨਯ ਸੰਨਾਟਾ ਵਿੱਚ ਪ੍ਰਵੇਸ਼ ਹੋ ਗਿਆ ਮੇਰਾ, ਸੁੰਨ ਮੰਡਲ ਵਿੱਚ ਘਰ ਹੋ ਗਿਆ, ਉੱਥੇ AnhadNaad ਵੱਜ ਰਿਹਾ ਹੈ। ਹੁਣ ਅਸੀਂ ਕੀ ਗਾਈਏ, ਕਿਵੇਂ ਗਾਈਏ? ਉਸ ਅਨਹਦ ਨੂੰ ਤਾਂ ਹੱਦ ਵਿੱਚ ਬੰਨ੍ਹਿਆ ਨਹੀਂ ਜਾ ਸਕਦਾ, ਕਿਉਂਕਿ ਉਹ ਅਨਹਦ ਹੈ, ਉਹਦੀ ਕੋਈ ਹੱਦ ਨਹੀਂ, ਉਹ ਤਾਂ ਸ਼ਬਦਾਤੀਤ ਹੈ, ਨਿਰਾਕਾਰ ਹੈ। RomRomDeepak ਭਇਆ, ਪ੍ਰਗਟੇ ਦੀਨ ਦਿਆਲ। ਛੋਟੇ ਛੋਟੇ ਸਿੱਧੇ ਸਾਦੇ ਸ਼ਬਦ ਬਿਨਾਂ ਕਿਸੇ ਉਲਝਣ ਦੇ, ਪਰ ਇੰਨੇ ਸੱਚੇ ਕਿ ਜੋ ਸੁਣ ਕੇ ਕੋਈ ਰਾਜ਼ੀ ਹੋ ਜਾਵੇ ਤਾਂ ਉਸ ਦੇ ਅੰਦਰ ਹਨੇਰਾ ਟੁੱਟ ਕੇ ਤੁਰੰਤ ਸਵੇਰਾ ਹੋ ਜਾਵੇ। ਰੋਮ ਰੋਮ ਦੇ ਵਿੱਚ ਜਿਹੜਾ ਹੈ ਉਹ ਦੀਪਕ ਬਣ ਜਾਵੇ।
ਰੱਬ ਜਿਹੜਾ ਉਹ ਪ੍ਰਗਟ ਹੋ ਜਾਵੇ। ਪਰਮਾਤਮਾ ਹੀ ਗੁਰੂ ਹੈ, ਮੁਰਸ਼ਦ ਹੀ ਜਿਹੜਾ ਹੈ ਉਹ ਰੱਬ ਹੈ, ਰੱਬ ਹੀ ਜਿਹੜਾ ਹੈ ਮੁਰਸ਼ਦ ਹੈ। ਇਸ ਲਈ ਅਸੀਂ ਗੁਰੂ ਨੂੰ ਪਰਮਾਤਮਾ ਕਹਿੰਦੇ ਹਾਂ, ਕਿਉਂਕਿ ਉਹ ਇੱਕ ਪ੍ਰਤੀਕ ਮਾਤਰ ਹੈ। ਕਿਉਂਕਿ ਸੱਚ ਹੈ ਕਿ ਹਜ਼ਾਰਾਂ ਵਾਰੀ ਅਸੀਂ ਜਾਣਿਆ ਕਿ ਗੁਰੂ ਹੀ ਪਰਮਾਤਮਾ ਹੈ। ਨਾਮ ਵੱਖ-ਵੱਖ ਹੋ ਸਕਦੇ ਨੇ, ਕੋਈ ਦਾਦੂ, ਕੋਈ ਫਰੀਦ, ਪਰ ਅਸਲ ਵਿੱਚ ਸਾਰੇ ਕਬੀਰ ਹੀ ਹਨ ਬਾਬਾ ਜੀ। ਸਾਰਿਆਂ ਨੇ ਇੱਕੋ ਗੱਲ ਜਾਣੀ ਹੈ ਕਿ ਪਰਮਾਤਮਾ ਹੀ ਗੁਰੂ ਹੈ। ਇਸ ਲਈ ਅਸੀਂ ਬਾਹਰ ਵੀ ਗੁਰੂ ਨੂੰ ਪਰਮਾਤਮਾ ਕਿਹਾ, ਇਹ ਇੱਕ ਸੰਕੇਤ ਹੈ। ਅਰਥ ਇਹ ਹੈ ਕਿ ਪਹਿਲਾਂ ਗੁਰੂ ਨੂੰ ਪਰਮਾਤਮਾ ਮੰਨੋ ਬਾਬਾ ਜੀ, ਮੁਰਸ਼ਦ ਨੂੰ ਪਰਮਾਤਮਾ ਮੰਨੋ, ਤਾਂ ਫਿਰ ਇੱਕ ਦਿਨ ਰੱਬ ਜਿਹੜਾ ਹੈ, ਰੱਬ ਨੂੰ ਗੁਰੂ ਵਾਂਗ ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਪਾਓਗੇ ਬਾਬਾ ਜੀ। ਸੂਨ ਸਰੋਵਰ ਮੀਨ ਮਨ। ਸਤਿਗੁਰ ਕਬੀਰ ਜੀ ਮਹਾਰਾਜ ਕਹਿੰਦੇ ਨੇ, ਅਸੀਂ ਤਾਂ ਮੱਛੀ ਹੋ ਗਏ, ਹੁਣ ਪਾਣੀ ਵੀ ਉਸਦਾ, ਤੀਰ ਵੀ ਉਸਦਾ, ਸਭ ਕੁਝ ਉਸਦਾ ਹੈ। ਸੁਧਾ ਸਿੰਧ ਸੁਖ ਬਿਲ ਸਹੀ, ਵਿਰਲਾ ਜਾਣੇ ਭੇਵ। ਉਹ ਕਹਿੰਦੇ, ਸਤਿਗੁਰ ਕਬੀਰ ਜੀ ਮਹਾਰਾਜ ਕਹਿੰਦੇ, ਹੁਣ ਅਸੀਂ ਅੰਮ੍ਰਿਤ ਸਾਗਰ ਦੇ ਵਿੱਚ ਡੁੱਬ ਕੇ ਆਨੰਦ ਮਾਣ ਰਹੇ ਹਾਂ, ਪਰ ਕੋਈ ਵਿਰਲਾ ਹੀ ਇਸ ਭੇਦ ਨੂੰ ਜਾਣਦਾ ਹੈ। ਲਾਲੀ ਮੇਰੇ ਲਾਲ ਕੀ, ਜਿਤ ਦੇਖੂੰ ਤਿਤ ਲਾਲ। ਜਿੱਥੇ ਹੀ ਵੇਖਦਾ ਹਾਂ, ਕਹਿੰਦੇ ਉਸ ਲਾਲ ਦਾ ਹੀ ਰੰਗ ਹੈ। ਲਾਲੀ ਦਾ ਮਤਲਬ ਇਹ ਹੈ ਕਿ ਸਵੇਰ ਦਾ ਪ੍ਰਤੀਕ, ਯਾਨੀ ਸਵੇਰੇ ਸਵੇਰੇ ਜਦੋਂ ਸੂਰਜ ਚੜ੍ਹਦਾ, ਤੁਸੀਂ ਦੇਖਿਓ ਲਾਲੀ ਹੋਈ ਹੁੰਦੀ ਹੈ। ਜੀਵਨ ਦਾ ਪ੍ਰਤੀਕ, ਜ਼ਿੰਦਗੀ ਦਾ ਪ੍ਰਤੀਕ, ਕਿਉਂਕਿ ਖੂਨ ਲਾਲ ਹੈ, ਖੂਨ ਤੋਂ ਬਿਨਾਂ ਜੀਵਨ ਨਹੀਂ। ਬਸੰਤ ਦਾ ਪ੍ਰਤੀਕ, ਕਿਉਂਕਿ ਚਾਹੋਂ ਤਰਫ ਫੁੱਲ ਹੀ ਫੁੱਲ। ਸੋ ਇਹ ਚਾਰ ਗੱਲਾਂ, ਯੁਵਾ ਅਵਸਥਾ ਦਾ ਪ੍ਰਤੀਕ, ਤਾਜ਼ਗੀ ਦਾ, ਨਵੇਂਪਨ ਦਾ, ਲਾਲੀ ਜਿਹੜੀ ਹੈ, ਇਹ ਚਾਰ ਗੱਲਾਂ ਰੱਬ ਲਈ ਸੱਚ ਨੇ। ਉਹ ਸਦਾ ਨਵਾਂ ਹੈ। ਜ਼ਰਾ ਗੌਰ ਕਰਨਾ, ਸੱਚੇ ਇਸ਼ਕ ਨੇ ਤਾਜ਼ਾ ਰਹਿਣਾ, ਭਾਵੇਂ ਦਾੜ੍ਹੀ ਹੋ ਜਾਵੇ ਚਿੱਟੀ ਬਾਬਾ ਜੀ। ਉਹ ਸਦਾ ਨਵਾਂ ਹੈ, ਕਦੇ ਪੁਰਾਣਾ ਨਹੀਂ ਹੋ ਸਕਦਾ। ਉਹ ਹਮੇਸ਼ਾ ਜਵਾਨ ਹੈ, ਕਦੇ ਬੁੱਢਾ ਨਹੀਂ। ਉਹ ਸਦਾ ਬਸੰਤ ਹੈ, ਜਿੱਥੇ ਫੁੱਲ ਹੀ ਫੁੱਲ ਖਿੜਦੇ ਨੇ, ਸੁਗੰਧ ਹੀ ਸੁਗੰਧ। ਇਸ ਲਈ ਸੰਨਿਆਸੀਆਂ ਨੇ ਸੰਨਿਆਸ ਦਾ ਰੰਗ ਵੀ ਲਾਲ ਹੀ ਚੁਣਿਆ ਹੈ ਬਾਬਾ ਜੀ। ਜ਼ਰਾ ਸਮਝਣਾ। ਤੇ ਫਿਰ ਲਾਲੀ ਦੇਖਣ ਮੈਂ ਗਈ, ਮੈਂ ਵੀ ਹੋ ਗਈ ਲਾਲੀ। ਲਾਲ ਨੂੰ ਵੇਖਦੇ ਵੇਖਦੇ ਮੈਂ ਵੀ ਉਸ ਦੇ ਰੰਗ ਵਿੱਚ ਰੰਗ ਗਈ। ਪਤਾ ਹੀ ਨਹੀਂ ਲੱਗਿਆ ਕਿ ਕਦੋਂ ਮੈਂ ਵੀ ਉਸੇ ਵਰਗੀ ਹੋ ਗਈ। ਜਿੱਦਾਂ ਸਾਈਂ ਜੀ ਕਹਿੰਦੇ ਹੁੰਦੇ ਸੀ, "ਖੁਦਾ ਕਾ ਨਾਮ ਲੈਣੇ ਵਾਲੇ ਖੁਦ ਖੁਦਾ ਹੋ ਗਏ", ਕਿ ਉਹਨੂੰ ਯਾਦ ਕਰਨ ਵਾਲੇ ਆਪ ਉਹਦੇ ਵਰਗੇ ਹੋ ਗਏ। ਇੱਥੇ ਸਤਿਗੁਰ ਕਬੀਰ ਜੀ ਮਹਾਰਾਜ ਵੀ ਉਹੀ ਕਹਿ ਰਹੇ ਹੈ ਕਿ ਪਤਾ ਨਹੀਂ ਲੱਗਿਆ ਕਦੋਂ ਉਹਦੇ ਵਰਗੀ ਹੋ ਗਈ।
ਤੁਸੀਂ ਜਿਸ ਨੂੰ ਵੇਖਦੇ ਹੋ, ਹੌਲੀ ਹੌਲੀ ਉਹੀ ਹੋ ਜਾਂਦੇ ਹੋ। ਸੁੰਦਰਤਾ ਨੂੰ ਵੇਖੋ ਤਾਂ ਸੁੰਦਰ ਹੋ ਜਾਂਦੇ ਹੋ, ਸੰਗੀਤ ਵਿੱਚ ਡੁੱਬੋ ਤਾਂ ਸੰਗੀਤਮਈ ਹੋ ਜਾਂਦੇ ਹੋ, ਧਿਆਨ ਵਿੱਚ ਡੁੱਬੋ ਤਾਂ ਧਿਆਨ ਰੂਪ ਹੋ ਜਾਂਦੇ ਹੋ, ਪ੍ਰੇਮ ਵਿੱਚ ਡੁੱਬੋ ਤਾਂ ਪ੍ਰੇਮ ਬਣ ਜਾਂਦੇ ਹੋ, ਇਸ਼ਕ ਬਣ ਜਾਂਦੇ ਹੋ, ਪਰਮਾਤਮਾ ਵਿੱਚ ਡੁੱਬੋ ਤਾਂ ਪਰਮਾਤਮਾ ਹੀ ਬਣ ਜਾਂਦੇ ਹੋ। ਜਿਨ ਪਾਵਨ ਭੂਈ ਬਹੁ ਫਿਰੇ, ਘੂਮੇ ਦੇਸ਼ ਵਿਦੇਸ਼। ਕਈ ਤੀਰਥ ਕੀਤੇ, ਦੇਸ਼ ਵਿਦੇਸ਼ ਘੁੰਮੇ ਖੋਜ ਵਿੱਚ, ਪਰ ਪੀਆ ਮਿਲਣ ਜਬ ਹੋਇਆ, ਆਂਗਣ ਪਿਆ ਵਿਦੇਸ਼। ਕਹਿੰਦੇ ਜਦੋਂ ਮਿਲਾਪ ਹੋਇਆ ਤਾਂ ਆਪਣੇ ਹੀ ਆਂਗਣ ਵਿੱਚ ਵਿਦੇਸ਼ ਹੋ ਗਏ। ਇਹ ਸਰੀਰ, ਇਹ ਮਨ, ਇਹ ਧਰਤੀ ਸਭ ਵਿਦੇਸ਼ ਹੋ ਗਏ। ਸਖੀ ਵਹਿ ਘਰ ਸਭ ਸੇ ਨਿਆਰਾ, ਜਹਾਂ ਪੂਰਨ ਪੁਰਸ਼ ਹਮਾਰਾ। ਉਹ ਘਰ ਨਿਰਾਲਾ ਹੈ, ਸਤਿਗੁਰ ਕਬੀਰ ਜੀ ਮਹਾਰਾਜ ਕਹਿੰਦੇ, ਜਿੱਥੇ ਪੂਰਨ ਪੁਰਸ਼ ਹੈ ਉੱਥੇ ਨਾ ਸੁੱਖ ਹੈ ਨਾ ਦੁੱਖ ਹੈ, ਨਾ ਪਾਪ ਹੈ ਨਾ ਪੁੰਨ ਹੈ, ਕੋਈ ਧੁੰਦ ਕੋਈ ਦਵੈਤ ਨਹੀਂ ਬਾਬਾ ਜੀ। ਜਿੱਥੇ ਦੁੱਖ ਨਹੀਂ ਉੱਥੇ ਸੁੱਖ ਵੀ ਨਹੀਂ। ਘਬਰਾਓ ਨਾ, ਉੱਥੇ ਸੁੱਖ ਤੋਂ ਉੱਪਰ ਵੀ ਕੁਛ ਹੈ। ਸੁੱਖ ਤੇ ਦੁੱਖ ਤਾਂ ਇੱਕ ਸਿੱਕੇ ਦੇ ਦੋ ਪਾਸੇ ਨੇ। ਹਰ ਸੁੱਖ ਵਿੱਚ ਦੁੱਖ ਲੁਕਿਆ ਹੋਇਆ ਹੈ ਬਾਬਾ ਜੀ, ਜ਼ਰਾ ਗੌਰ ਕਰਨਾ। ਹਰ ਸੁੱਖ ਕਦੇ ਨਾ ਕਦੇ ਦੁੱਖ ਬਣਦਾ, ਹਰ ਦੁੱਖ ਵਿੱਚ ਸੁੱਖ ਲੁਕਿਆ ਹੋਇਆ ਹੈ, ਹਰ ਦੁੱਖ ਤੋਂ ਬਾਅਦ ਸੁੱਖ ਆਉਂਦਾ ਹੈ। ਜੋ ਜਾਣਦਾ ਹੈ ਉਸ ਲਈ ਦੁੱਖ ਸੁੱਖ ਸਮਾਨ ਹੋ ਜਾਂਦੇ ਨੇ। ਇਸ ਤੋਂ ਜ਼ਿਆਦਾ ਸਮਭਾਵ ਪੈਦਾ ਹੁੰਦਾ ਹੈ। ਇਹੀ ਸਮਭਾਵ ਹੀ ਸੱਚੇ ਫਕੀਰੀ ਦੀ ਬੁਨਿਆਦ ਹੈ ਬਾਬਾ ਜੀ, ਜ਼ਰਾ ਸਮਝਣਾ। ਪਰ ਲੋਕ ਗਲਤ ਸਮਝ ਲੈਂਦੇ ਨੇ, ਆਨੰਦ ਨੂੰ ਮਹਾਸੁੱਖ ਸਮਝ ਲੈਂਦੇ ਨੇ, ਪਰ ਮਹਾਸੁੱਖ ਵਿੱਚ ਮਹਾ ਦੁੱਖ ਵੀ ਹੋਵੇਗਾ ਬਾਬਾ ਜੀ, ਇਸ ਨੂੰ ਸਮਝਣਾ। ਇਸੇ ਲਈ ਮਹਾਤਮਾ ਬੁੱਧ ਸਾਹਿਬ ਨੇ ਆਨੰਦ ਸ਼ਬਦ ਛੱਡ ਦਿੱਤਾ, ਕਿਉਂਕਿ ਲੋਕ ਫਸ ਜਾਂਦੇ ਸਨ। ਅਸਲ ਵਿੱਚ ਉਹ ਸਿਰਫ ਸੁੱਖ ਦੀ ਖੋਜ ਕਰ ਰਹੇ, ਪਰ ਨਾਮ ਪਰਮਾਤਮਾ ਦਾ ਲੈ ਰਹੇ ਸਨ। ਜ਼ਰਾ ਸਮਝਣਾ ਇਸ ਗੱਲ ਨੂੰ। ਨਾਮ ਉਹ ਰੱਬ ਦਾ ਲੈ ਰਹੇ ਸਨ, ਲੱਭ ਉਹ ਸੁੱਖ ਰਹੇ ਹੈ ਤੇ ਨਾਮ ਰੱਬ ਦਾ ਲੈ ਰਹੇ ਹੈ। ਇਸ ਲਈ ਤਾਂ ਫਿਰ ਦੁੱਖ ਹੁੰਦਾ, ਕਿਉਂਕਿ ਲੱਭਣਾ ਸੁੱਖ ਹੈ ਤਾਂ ਦੁੱਖ ਵੀ ਆਪਣੇ ਆਪ ਹੀ ਮਿਲ ਜਾਣਾ ਹੈ। ਪਰ ਜੇ ਰੱਬ ਲੱਭੋ ਤਾਂ ਫਿਰ ਉਹ ਤੇ ਬਾਬਾ ਜੀ ਸਭ ਸੁੱਖਾਂ ਕਾ ਦਾਤਾ ਹੈ, ਉਹ ਤਾਂ ਹਮੇਸ਼ਾ ਸੁੱਖ ਹੀ ਦਿੰਦਾ ਹੈ। ਜ਼ਰਾ ਗੌਰ ਕਰਨਾ, ਪਰ ਉਹਦੇ 'ਚ ਸੁੱਖ ਨਹੀਂ ਲੱਭਣਾ, ਲੱਭਣਾ ਰੱਬ ਨੂੰ ਹੈ। ਜਿੱਦਾਂ ਨਾ ਇੱਕ ਕਹਾਣੀ ਛੋਟੀ ਜਿਹੀ, ਉਹ ਕਹਿੰਦੇ ਕਿ ਇੱਕ ਵਾਰੀ ਨਾ ਇੱਕ ਸ਼ਖਸ ਸੀ, ਉਹਦੇ ਘਰ ਮਹਿਮਾਨ ਆਏ ਤੇ ਖਾਣੇ ਵਿੱਚ ਜਦੋਂ ਖਾਣਾ ਖਵਾਇਆ ਤਾਂ ਖਾਣੇ ਵਿੱਚ ਨਮਕ ਨਹੀਂ ਸੀ। ਉਹ ਵਿਅਕਤੀ ਗਿਆ, ਰਸੋਈ ਵਿੱਚ ਗਿਆ, ਡੱਬੇ ਖੋਲ੍ਹਦਾ ਹੀ ਰਿਹਾ, ਨਮਕ ਨਹੀਂ ਲੱਭਿਆ। ਘਰ ਵਾਲੀ ਨੇ ਕਿਹਾ, ਭਾਈ ਤੂੰ ਅੰਨ੍ਹੇ ਹੈ, ਸਾਹਮਣੇ ਹੀ ਜਿਹੜੇ ਡੱਬੇ ਤੇ ਮਿਰਚ ਲਿਖਿਆ ਹੈ ਉੱਥੇ ਹੀ ਨਮਕ ਹੈ। ਬਸ ਕਹੇ ਸਾਡੀ ਜ਼ਿੰਦਗੀ ਵੀ ਇਹੋ ਜਿਹੀ ਹੈ, ਡੱਬੇ ਤੇ ਕੁਛ ਲਿਖਿਆ ਹੈ, ਅੰਦਰ ਕੁਛ ਹੋਰ ਹੈ। ਲੋਕ ਕਹਿੰਦੇ ਨੇ ਪਰਮਾਤਮਾ ਲੱਭਣਾ ਹੈ, ਰੱਬ ਨੂੰ ਲੱਭਣਾ ਹੈ, ਸਾਈਂ ਨੂੰ ਲੱਭਣਾ ਹੈ, ਪਰ ਅਸਲ ਵਿੱਚ ਖੋਜ ਸੁੱਖ ਦੀ ਹੁੰਦੀ ਹੈ ਕਿ ਬਸ ਕਿਤੋਂ ਸੁੱਖ ਮਿਲ ਜਾਵੇ। ਪਰ ਯਾਦ ਰੱਖੋ, ਜੇ ਖੋਜ ਉਸ ਦੀ ਹੋਵੇਗੀ ਤਾਂ ਉਹ ਆਪ ਹੀ ਕਰੇਗਾ। ਤੂੰ ਸਿਰਫ ਸੱਚ ਬਿਆਨ ਕਰ ਭਾਈ ਕਿ ਕੀ ਚਾਹੁੰਦਾ ਹੈ। ਸੱਚਾਈ ਕਹਿ, ਦਰਦ ਹੈ ਜੀਵਨ ਵਿੱਚ, ਦੁੱਖ ਹੈ ਬਸ, ਤਾਂ ਉਹਨੂੰ ਸੱਚ ਦੱਸ ਦੇ। ਕਿਉਂਕਿ ਇਨਸਾਨ ਜਿਹੜਾ ਹੈ ਸੱਚਾਈ ਦੇ ਰਾਹ ਤੇ ਚੱਲਦਾ ਨਹੀਂ, ਚੁਸਤ ਚਲਾਕੀਆਂ ਉਹ ਮਾਲਕ ਦੇ ਘਰ ਵੀ ਖੇਡਦਾ ਹੈ। ਉਹਨੂੰ ਕਹਿੰਦਾ ਮੈਂ ਤੇਰੇ ਲਈ ਆਇਆ, ਪਰ ਲੱਭਦਾ ਸੁੱਖ ਪਿਆ ਹੈ। ਜਾਂ ਤਾਂ ਉਹਨੂੰ ਕਹਿ ਕਿ ਮੈਨੂੰ ਦੁੱਖ ਹੈ, ਕਿਉਂਕਿ ਜਦੋਂ ਇਨਸਾਨ ਸੱਚਾਈ ਨਾਲ ਕਹਿੰਦਾ ਹੈ ਕਿ ਮੇਰੇ ਅੰਦਰ ਦੁੱਖ ਹੈ, ਤਾਂ ਉਦੋਂ ਰਾਹ ਖੁੱਲ੍ਹ ਜਾਂਦਾ ਹੈ। ਪਰ ਜਦ ਤੱਕ ਝੂਠ ਬੋਲਦਾ ਹੈ ਕਿ ਮੈਂ ਪਰਮਾਤਮਾ ਨੂੰ ਲੱਭ ਰਿਹਾ ਹਾਂ, ਉਦੋਂ ਤੱਕ ਪਰਦਾ ਹੀ ਬਣਿਆ ਰਹਿੰਦਾ ਬਾਬਾ ਜੀ। ਪਰਮਾਤਮਾ ਨੂੰ ਲੱਭਣ ਵਾਲਾ ਇਸ ਦੁਨੀਆ ਤੇ ਹੁਣ ਕੋਈ ਨਹੀਂ, ਕੋਈ ਬਿਰਲਾ ਹੀ ਹੋਏਗਾ ਜਿਹੜਾ ਰੱਬ ਨੂੰ ਲੱਭ ਰਿਹਾ ਹੈ। ਖੋਜ ਤਾਂ ਪਰਮਾਤਮਾ ਆਪ ਹੀ ਕਰ ਲੈਂਦਾ ਹੈ। ਇਹ ਫਕੀਰ ਲੋਕ ਕਹਿੰਦੇ ਆ, ਕਹਿੰਦੇ ਜੇ ਤੂੰ ਰੱਬ ਨੂੰ ਵਾਕਈ ਖੋਜ ਰਿਹਾ ਹੈ ਨਾ, ਤਾਂ ਤੈਨੂੰ ਲੱਭਣ ਦੀ ਲੋੜ ਨਹੀਂ, ਉਹਨੇ ਆਪ ਹੀ ਤੇਰੀ ਖੋਜ ਕਰ ਲੈਣੀ। ਉਹੀ ਆਪਣੀ ਮੱਛੀ ਨੂੰ ਖਿੱਚ ਲੈਂਦਾ ਹੈ, ਉਹੀ ਆਪਣੀ ਮਿੱਟੀ ਵਿੱਚੋਂ ਚਿਰਾਗ ਜਗਾ ਲੈਂਦਾ ਹੈ ਬਾਬਾ ਜੀ। BabaFarid ਜੀ ਮਹਾਰਾਜ ਕਹਿੰਦੇ, ਫਰੀਦਾ ਜੇ ਤੂੰ ਰੱਬ ਨੂੰ ਪਿਆਰਾ ਹੈ ਤਾਂ ਤੈਨੂੰ ਲੱਭਣ ਦੀ ਕੀ ਲੋੜ, ਰੱਬ ਆਪ ਹੀ ਤੈਨੂੰ ਲੱਭ ਲਵੇਗਾ, ਜਿਵੇਂ ਮਾਂ ਆਪਣੇ ਪੁੱਤਰ ਨੂੰ ਲੱਭ ਲੈਂਦੀ ਹੈ। ਪਰ ਸਾਡੀ ਅਕਲ ਬੜੀ ਚਲਾਕ ਹੈ ਬਾਬਾ ਜੀ, ਉਹ ਨਮਕ ਦੇ ਡੱਬੇ ਤੇ ਮਿਰਚ ਲਿਖ ਕੇ ਰੱਖਦੀ ਹੈ, ਸੁੱਖ ਦੀ ਖੋਜ ਕਰਦੀ ਹੈ ਪਰ ਨਾਮ ਰੱਬ ਦਾ ਕਹਿ ਲੈਂਦੀ ਹੈ ਵੀ ਮੈਂ ਰੱਬ ਲੱਭ ਰਿਹਾ। ਦੁੱਖ ਤੋਂ ਭੱਜਣਾ ਹੈ ਪਰ ਨਾਂ ਰੱਬ ਦੀ ਯਾਤਰਾ ਹੈ ਵੀ ਰੱਬ ਦੀ ਯਾਤਰਾ ਕਰ ਰਿਹਾ। ਤਾਂ ਫਕੀਰ ਕੀ ਕਹਿੰਦੇ? ਫਕੀਰ ਕਹਿੰਦੇ ਪੁੱਤਰ ਸੱਚ ਬਿਆਨ ਕਰੋ, ਕਹੋ ਕਿ ਮੇਰੇ ਅੰਦਰ ਖਾਲੀਪਨ ਹੈ, ਮੇਰੇ ਦਿਲ ਵਿੱਚ ਹਨੇਰਾ ਹੈ। ਜਦੋਂ ਤੂੰ ਸੱਚ ਬੋਲਦਾ ਹੈ ਉਸ ਵੇਲੇ ਰੱਬ ਦਾ ਹੱਥ ਤੁਹਾਡੇ ਸਿਰ ਤੇ ਆ ਜਾਂਦਾ ਹੈ। ਜਿਸ ਵੇਲੇ ਅੱਖ ਅੰਦਰ ਵੇਖਣ ਲੱਗਦੀ ਹੈ ਤਾਂ ਸਭ ਕੁਝ ਬਦਲ ਜਾਂਦਾ ਹੈ। ਬਾਹਰ ਦੇ ਮੰਦਰ, ਬਾਹਰ ਦੀਆਂ ਮਸੀਤਾਂ, ਬਾਹਰ ਦੇ ਗੁਰੂ ਘਰ ਸਾਰੇ ਵਿਦੇਸ਼ ਬਣ ਜਾਂਦੇ ਨੇ। ਆਪਣਾ ਆਂਗਣ ਹੀ ਵਿਦੇਸ਼ ਹੋ ਜਾਂਦਾ ਹੈ। ਦਿਲ ਹੀ ਅਸਲ ਕਾਬਾ ਹੈ, ਦਿਲ ਹੀ ਅਸਲ ਦਰਗਾਹ ਹੈ। ਇਹੀ ਫਕੀਰਾਂ ਦਾ ਕਹਿਣਾ ਹੈ ਬਾਬਾ ਜੀ। ਬਾਦਸ਼ਾਹ ਬਹਾਦਰ ਸ਼ਾਹ ਜ਼ਫਰ ਨੇ ਕਿਹਾ ਸੀ, ਲੱਗਦਾ ਹੈ ਦੁਨੀਆ ਦੇ ਮੇਲੇ ਵਿੱਚ ਸਭ ਕੁਝ ਅਜਨਬੀ ਹੈ, ਆਪਣਾ ਘਰ ਹੀ ਪਰਾਇਆ ਹੋ ਗਿਆ। ਬਾਦਸ਼ਾਹ ਸੀ ਬਾਦਸ਼ਾਹ ਬਹਾਦਰ ਸ਼ਾਹ ਜ਼ਫਰ, ਪਰ ਉਹ ਫਕੀਰੀ ਵਾਲਾ ਰੰਗ ਹੋ ਗਿਆ ਸੀ ਉਹਦੇ ਅੰਦਰ ਅੰਤ ਵੇਲੇ। ਇਹੀ ਹਾਲ ਇੱਕ ਸਾਧਕ ਦਾ ਹੁੰਦਾ ਹੈ, ਜਦੋਂ ਉਹ ਅੰਦਰ ਝਾਤੀ ਮਾਰਦਾ ਹੈ ਨਾ, ਜ਼ਰਾ ਗੌਰ ਕਰਨਾ ਬਾਬਾ ਜੀ, ਤਾਂ ਜੱਗ ਸਾਰਾ ਫਿਰ ਵਿਦੇਸ਼ ਲੱਗਣ ਲੱਗ ਜਾਂਦਾ ਹੈ। ਵਿਦੇਸ਼ੀ, ਇਹ ਬਾਹਰ ਦਾ ਭਾਈ, ਸਾਡਾ ਨਹੀਂ ਹੈ। ਪਰ ਇੱਕ ਖਤਰਾ ਹੈ, ਜਿਸ ਵੇਲੇ ਅੰਦਰ ਝਾਤੀ ਮਾਰੀ ਤਾਂ ਕਈ ਵਾਰੀ ਹਨੇਰਾ ਡਰਾਉਂਦਾ ਹੈ। ਮਨ ਕਹਿੰਦਾ ਕਿੱਥੇ ਆ ਫਸਿਆ, ਨਾ ਸੁੱਖ ਮਿਲਿਆ ਨਾ ਦੁੱਖ, ਨਾ ਚਾਨਣ ਨਾ ਹਨੇਰਾ, ਇਹ ਹੈ ਕੀ? ਉੱਥੇ ਹੀ ਜ਼ਰੂਰਤ ਹੁੰਦੀ ਹੈ ਸਬਰ ਦੀ ਬਾਬਾ ਜੀ, ਉੱਥੇ ਹੀ ਲੋੜ ਹੁੰਦੀ ਹੈ ਗੁਰੂ ਮੁਰਸ਼ਿਦ ਦੀ, ਜਿਹੜਾ ਬਾਂਹ ਫੜ ਕੇ ਲੈ ਜਾਵੇ। ਉੱਥੇ ਹੀ ਫਕੀਰ ਦਾ ਸਾਥ ਚਾਹੀਦਾ ਹੈ। ਉੱਥੇ ਹੀ ਯਾਦ ਹੁੰਦਾ ਹੈ ਕਿ ਸੁੱਖ ਤੇ ਦੁੱਖ ਦੋਵੇਂ ਧੋਖਾ ਹੀ ਨੇ।
ਜਿਵੇਂ ਕੋਈ ਸਾਗਰ ਦੇ ਕੰਢੇ ਤੇ ਖੜ੍ਹਾ ਹੈ, ਇੱਕ ਲਹਿਰ ਆਈ, ਉਸਨੇ ਸੋਚਿਆ ਇਹੀ ਸਾਗਰ ਹੈ ਬਾਬਾ ਜੀ। ਫਿਰ ਲਹਿਰ ਟੁੱਟ ਗਈ, ਉਸਨੇ ਸੋਚਿਆ ਸਾਗਰ ਖਤਮ ਹੋ ਗਿਆ। ਪਰ ਫਕੀਰ ਕਹਿੰਦੇ ਆ, ਲਹਿਰਾਂ ਆਉਂਦੀਆਂ ਨੇ, ਟੁੱਟਦੀਆਂ ਨੇ, ਪਰ ਸਾਗਰ ਅਟਲ ਹੈ, ਸਮੁੰਦਰ ਅਟਲ ਹੈ। ਸੁੱਖ ਦੁੱਖ ਲਹਿਰਾਂ ਨੇ ਤੇ ਪਰਮਾਤਮਾ ਬਾਬਾ ਜੀ ਉਹ ਸਾਗਰ ਹੈ, ਉਹ ਸਮੁੰਦਰ ਹੈ। ਜਦੋਂ ਇਨਸਾਨ ਇਹ ਭੇਦ ਜਾਣ ਲੈਂਦਾ ਹੈ, ਤਾਂ ਉਸ ਦੇ ਰੋਮ ਰੋਮ ਵਿੱਚ ਦੀਵਾ ਬਲ ਪੈਂਦਾ ਹੈ, ਦੀਵਾ ਜਗ ਜਾਂਦਾ ਉਹਦੇ ਰੋਮ ਰੋਮ ਦੇ ਵਿੱਚ। ਤੇਲ ਲਾ ਕੇ, ਬੱਤੀ ਲਾ ਕੇ ਦੀਵਾ ਜਗਾਉਣ ਦੀ ਲੋੜ ਨਹੀਂ ਹੈ। ਉਹ ਛੱਡ ਦੀਵਾ ਮਿੱਟੀ ਵਾਲਾ, ਅੰਦਰ ਦਾ ਦੀਵਾ ਬਾਲ ਓਏ। ਫਕੀਰ ਕਹਿੰਦੇ, ਛੱਡ ਦੀਵਾ ਮਿੱਟੀ ਵਾਲਾ, ਅੰਦਰ ਦਾ ਦੀਵਾ ਬਾਲ, ਜਦ ਰੁਸ਼ਨਾਈ ਤੇਰੇ ਅੰਦਰ ਹੀ ਹੋਊ ਤਾਂ ਨਜ਼ਰ ਆਊਗਾ ਯਾਰ। ਫਿਰ ਉਹ ਕਿਸੇ ਬਾਹਰ ਰੋਸ਼ਨੀ ਦਾ ਮੁਹਤਾਜ ਨਹੀਂ ਰਹਿੰਦਾ, ਫਿਰ ਉਸ ਦੇ ਅੰਦਰ ਹੀ ਰੱਬ ਗਾਉਂਦਾ ਹੈ, ਅੰਦਰ ਹੀ ਰੱਬ ਵਸਦਾ ਹੈ। ਉਸੇ ਵੇਲੇ ਸਤਿਗੁਰ ਕਬੀਰ ਜੀ ਦੀ ਜਿਹੜਾ ਇਹ ਵਚਨ ਹੈ ਉਹ ਸੱਚ ਹੁੰਦਾ ਹੈ ਕਿ ਜੋ ਦੇਖੇ ਸੋ ਹੋ ਜਾਵੇ, ਕਿ ਰੱਬ ਨੂੰ ਦੇਖਿਆ ਤਾਂ ਰੱਬ ਹੀ ਹੋ ਗਿਆ ਬਾਬਾ ਜੀ। ਜ਼ਰਾ ਗੌਰ ਕਰਨਾ, ਕਹਿੰਦੇ ਜਦੋਂ ਦੇਖਿਆ ਤਾਂ ਰੱਬ ਹੀ ਹੋ ਗਿਆ, ਰੱਬ ਨੂੰ ਦੇਖਿਆ ਰੱਬ ਹੀ ਹੋ ਗਿਆ, ਜੋ ਦੇਖੇ ਸੋ ਹੋ ਜਾਵੇ। ਸੋ ਬਾਬਾ ਜੀ, ਇਹ ਦੁਨੀਆ ਦੇ ਮੇਲੇ ਵਿੱਚ ਭੱਜ ਦੌੜ ਬਹੁਤ ਹੈ, ਹਰ ਕੋਈ ਲਾਲੀ ਲੱਭ ਰਿਹਾ ਹੈ, ਪਰ ਜੋ ਫਕੀਰਾਂ ਦੀ ਸੰਗਤ ਵਿੱਚ ਬੈਠ ਕੇ ਚੁੱਪ ਨਾਲ ਅੰਦਰ ਵੇਖਦਾ ਹੈ, ਪਰ ਅੱਜ ਕੱਲ੍ਹ ਉਹੋ ਜਿਹੇ ਫਕੀਰ ਲੱਭਣ ਤੇ ਫੇਰ ਹੀ ਹੈ ਨਾ, ਜਿਹਨਾਂ ਦੀ ਸੰਗਤ ਵਿੱਚ ਬੈਠ ਕੇ ਅੰਦਰ ਨੂੰ ਇਸ਼ਾਰਾ ਹੋਵੇ, ਉਹ ਤਾਂ ਆਪ ਬਾਹਰ ਨੂੰ ਭੱਜੇ ਫਿਰਦੇ ਆ। ਜ਼ਰਾ ਗੌਰ ਕਰਨਾ। ਪਰ ਇੱਥੇ ਕਾਮਲ ਮੁਰਸ਼ਿਦਾਂ ਦੀ ਗੱਲ ਹੋ ਰਹੀ, ਉਹਨਾਂ ਫਕੀਰਾਂ ਦੀ। ਉਹ ਜਦੋਂ ਉਹਨਾਂ ਦੀ ਸੋਹਬਤ ਹੋਵੇ, ਉਹਨਾਂ ਦੇ ਵਚਨਾਂ ਦੇ ਵਿੱਚ ਜਦੋਂ ਬੰਦਾ ਬੈਠ ਕੇ ਉਸ ਨਾਮ ਨੂੰ ਲੈ ਕੇ ਅੰਦਰ ਵੱਲ ਜਦੋਂ ਝਾਤੀ ਮਾਰਦਾ ਹੈ, ਉਦੋਂ ਉਹਨੂੰ ਅਸਲੀ ਨਜ਼ਾਰਾ ਮਿਲ ਜਾਂਦਾ, ਅਸਲੀ ਲਾਲੀ ਮਿਲ ਜਾਂਦੀ ਹੈ ਬਾਬਾ ਜੀ। ਉਹ ਲਾਲੀ ਹੈ ਜੋ ਨਾ ਕਦੇ ਮੁਰਝਾਉਂਦੀ ਹੈ, ਨਾ ਕਦੇ ਮਿਟਦੀ ਹੈ। ਉਹੀ ਲਾਲੀ ਹੈ ਜੋ ਇਨਸਾਨ ਨੂੰ ਇਨਸਾਨ ਤੋਂ ਉਠਾ ਕੇ ਪਰਮਾਤਮਾ ਦਾ ਰੰਗ ਬਣਾ ਦਿੰਦੀ ਹੈ, ਬੰਦੇ ਤੋਂ ਮੌਲਾ ਕਰ ਦਿੰਦੀ ਹੈ, ਨਰ ਤੋਂ ਨਰਾਇਣ ਬਣਾ ਦਿੰਦੀ ਹੈ ਬਾਬਾ ਜੀ। ਜ਼ਰਾ ਗੌਰ ਕਰਨਾ। ਇਸੇ ਲਈ ਫਕੀਰਾਂ ਫਰਮਾਇਆ, ਸਤਿਗੁਰ ਕਬੀਰ ਜੀ ਮਹਾਰਾਜ ਕਹਿੰਦੇ, ਜੋ ਦੇਖੇ ਸੋ ਹੋ ਜਾਵੇ। ਸੋ ਰੱਬ ਨੂੰ ਦੇਖਿਆ ਤਾਂ ਰੱਬ ਹੀ ਹੋ ਗਿਆ ਬਾਬਾ ਜੀ। ਸੋ ਖੁਸ਼ ਰਹੋ, ਆਬਾਦ ਰਹੋ, ਚੜ੍ਹਦੀ ਕਲਾ 'ਚ ਰਹੋ। ਆਪਣੀਆਂ ਦੁਆਵਾਂ 'ਚ ਯਾਦ ਰੱਖਣਾ। ਜੈ ਮਹਾਕਾਲ, ਜੈ ਸਾਈਂ ਜੀ ਦੀ। ਸਤਿਗੁਰ ਕਬੀਰ ਜੀ ਮਹਾਰਾਜ ਨੂੰ ਪ੍ਰਣਾਮ ਹੈ, BabaFarid ਸਾਹਿਬ ਜੀ ਨੂੰ ਪ੍ਰਣਾਮ ਹੈ, ਗੁਰੂਆਂ, ਪੀਰਾਂ, ਰਹਿਬਰਾਂ, ਫਕੀਰਾਂ, ਸੰਤ ਮਹਾਤਮਾ, ਸਾਈਂ ਲੋਕਾਂ ਸਭ ਨੂੰ ਪ੍ਰਣਾਮ ਹੈ, ਸਭ ਨੂੰ ਸਲਾਮ ਹੈ। ਹੱਸਦੇ ਰਹੋ, ਵਸਦੇ ਰਹੋ, ਚੜ੍ਹਦੀ ਕਲਾ 'ਚ ਰਹੋ, ਵਸਦਾ ਰਵੇ ਪੰਜਾਬ, ਖੁਸ਼ ਰਹੋ, ਆਬਾਦ ਰਹੋ।